ਟ੍ਰੈਫਿਕ ਨੂੰ ਰੈਗੂਲੇਟ ਕਰਾਈਏ ਕਿ ਅਸੀਂ ਐਕਟਿਵਾ ਤੇ ਚਲਾਨ ਕਰੀਏ? ਚਲਾਨ ਅਜੇ ਬੰਦ ਆ।
ਉਹਦੇ ਘਰ ਚਲਾਨ ਬੰਦ ਸਰ, ਕਿੰਨੇ ਗਿਆ ਤੁਹਾਨੂੰ? ਚਲਾਨ ਬੰਦ ਕੀਤੇ ਗਏ ਆ? ਕੌਣ ਸਰ, ਕੌਣ ਕਿੰਨੇ ਕੀਤਾ ਚਲਾਨ ਬੰਦ, ਦੱਸੋ ਮੈਨੂੰ। ਕਿੱਥੋਂ ਆਦੇਸ਼ ਹੈ ਤੁਹਾਨੂੰ ਚਲਾਨ ਬੰਦ ਦੇ? ਹਰਾਸਮੈਂਟ ਸਰ, ਤੁਸੀਂ ਹਮੇਸ਼ਾ ਇਦਾਂ ਕਹਿੰਦੇ ਹਰਾਸਮੈਂਟ। ਜੇ ਮੀਡੀਆ ਤੁਹਾਡੇ ਨਾਲ ਸਾਥ ਦੇ ਰਿਹਾ ਆ, ਤੁਹਾਡੀ ਹੈਲਪ ਕਰ ਰਿਹਾ ਕਿ ਚਲਾਨ ਕਰੋ ਸਰ, ਟ੍ਰੈਫਿਕ ਨਿਕਲੇ, ਤੁਸੀਂ ਸਰ ਉਹਨੂੰ ਹਰਾਸਮੈਂਟ ਕਹੀ ਜਾ ਰਹੇ ਹੋ। ਪਤਾ ਸਾਈਨ ਪਤਾ ਨਾ ਸਰ ਬੋਰਡ ਦੇ? ਕਾਹਦਾ ਸਾਨੂੰ ਕਾਹਦਾ ਸਾਈਨ ਆ ਉਹਲਾ? ਨਾ ਸਾਈਨ ਤੇ ਨਹੀਂ ਪਤਾ ਸਰ, ਤੁਸੀਂ ਟ੍ਰੈਫਿਕ ਮੁਲਾਜ਼ਮ ਹੋ ਸਰ, ਤੁਹਾਨੂੰ ਸਾਈਨ ਤੇ ਨਹੀਂ ਪਤਾ। ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਸਵਾਗਤ ਹੈ Dainik Ujala ਦੇ ਉੱਤੇ। ਮੈਂ ਤੁਹਾਡਾ ਆਪਣਾ ਹਰਜੋਤ ਸ਼ਰਮਾ। ਜਿਵੇਂ ਕਿ ਤੁਹਾਨੂੰ ਪਤਾ ਆ ਕਿ ਸੀਪੀ ਸਾਹਿਬ ਵੱਲੋਂ ਵੱਧ ਤੋਂ ਵੱਧ ਆਦੇਸ਼ ਦਿੱਤੇ ਜਾ ਰਹੇ ਆ ਟ੍ਰੈਫਿਕ ਨੂੰ ਲੈ ਕੇ, ਨਵੇਂ ਨਵੇਂ ਕਾਨੂੰਨ ਜਾਰੀ ਕੀਤੇ ਜਾ ਰਹੇ ਆ, ਰੇਹੜੀਆਂ ਫੜੀਆਂ ਵਾਲਿਆਂ ਨੂੰ ਸੜਕਾਂ ਤੋਂ ਪਿੱਛੇ ਕੀਤਾ ਜਾ ਰਿਹਾ। ਪਰ ਤੁਸੀਂ ਦੇਖ ਸਕਦੇ ਆ ਕਿ APJ college school fine arts ਦੇ ਬਾਹਰ ਐਕਟਿਵਾ ਵਗੈਰਾ ਉਵੇਂ ਹੀ ਲੱਗ ਰਹੀਆਂ ਨੇ, ਕੋਈ ਚਲਾਨ ਨਹੀਂ ਕਰ ਰਿਹਾ। ਸੀਪੀ ਸਾਹਿਬ ਦਾ ਕੋਈ ਧਿਆਨ ਨਹੀਂ ਜਾ ਰਿਹਾ ਇਹਦੇ ਉੱਤੇ। ਬੱਚੇ ਆ ਰਹੇ ਨੇ, ਐਕਟਿਵਾ ਲਗਾ ਰਹੇ ਨੇ, ਕੱਲ੍ਹ ਨੂੰ ਕੋਈ ਇੱਥੇ ਵੱਡੀ ਵਾਰਦਾਤ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ? ਪੁਲਿਸ ਮੁਲਾਜ਼ਮ ਆਪਣੀ ਡਿਊਟੀ ਨਿਭਾ ਰਹੇ ਨੇ, ਬਹੁਤ ਵਧੀਆ ਡਿਊਟੀ ਨਿਭਾ ਰਹੇ ਨੇ।
ਜੀ, ਇੱਕ ਸਾਈਡ ਤੇ ਹੋ ਜਾਓ ਜਰਾ,
ਸ਼੍ਰੀਮਾਨ ASI ਸਾਹਿਬ ਸਾਡੇ ਨਾਲ, ਬਹੁਤ ਵਧੀਆ ਡਿਊਟੀ।
ਇੱਕ ਸਾਈਡ ਤੇ ਹੋ ਜਾਓ ਜਰਾ।
ਸਰ ASI ਸਾਹਿਬ, ਆਪਣਾ ਨਾਮ ਦੱਸ ਦਿਓ। ASI ਸਾਹਿਬ, ਆਪਣਾ ਨਾਮ ਤਾਂ ਦੱਸ ਦਿਓ ਸਰ। ਬਹੁਤ ਵਧੀਆ ਡਿਊਟੀ ਨਿਭਾ ਰਹੇ ਨੇ ਸਾਡੇ ASI ਸਾਹਿਬ ਟ੍ਰੈਫਿਕ ਨੂੰ ਲੈ ਕੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਲਾਈਟਾਂ ਵਗੈਰਾ ਸਾਰੀਆਂ ਖਰਾਬ ਨੇ ਤੇ ਦੋਵੇਂ ਮੁਲਾਜ਼ਮ ਜਿਹੜੇ ਨੇ ਪੂਰੀ ਡਿਊਟੀ ਨਿਭਾ ਰਹੇ ਨੇ। ਸਰ ਸ਼੍ਰੀਮਾਨ ਜੀ, ਜਿਹੜੀ ਆਪਣੀ ਉਹ ਐਕਟਿਵਾ ਵਗੈਰਾ ਲੱਗੀਆਂ ਹੋਈਆਂ APJ college ਦੇ ਬਾਹਰ, ਉਹ ਲੱਗਣੀਆਂ ਅਲਾਊਡ ਆ?
ਭਾਈ ਸਾਨੂੰ ਡਿਊਟੀ ਕਰਨ ਦਿਓ, ਟ੍ਰੈਫਿਕ ਕੱਟਣ ਦਿਓ।
ਨਹੀਂ ਡਿਊਟੀ ਸਰ, ਡਿਊਟੀ ਉਹ ਵੀ ਤੁਹਾਡੀ ਨਾ, ਨਹੀਂ ਉਹ ਡਿਊਟੀ ਨਹੀਂ ਤੁਹਾਡੀ।
ਆ ਡਿਊਟੀ ਕਰਨ ਦਿਓ, ਜਾਮ ਕਰਨ ਦਿਓ।
ਇੱਦਾਂ ਸਰ ਉਹਦੇ ਕਰਕੇ ਜਾਮ ਲੱਗ ਰਿਹਾ ਮੇਨ, ਉਹ ਸਰ ਐਕਟਿਵਾ ਮੋਟਰਸਾਈਕਲ ਲੱਗੇ ਹੋਏ ਉੱਦਾਂ ਹੀ, ਤੇ ਸਰ ਉਹ ਜਾਮ ਨਹੀਂ ਲੱਗ ਰਹੇ, ਲੱਗ ਰਿਹਾ ਨਾ ਜਾਮ ਸਰ, ਤੇ ਉਹਦਾ ਚਲਾਨ ਕਿਉਂ ਨਹੀਂ ਕੱਟ ਰਹੇ ਤੁਸੀਂ?
ਕਿਹਨਾਂ ਕਰ ਜਾਮ ਹੀ ਤੇ ਕਢਾ ਰਿਹਾ।
ਮਨਾ ਕੀਤਾ ਗਿਆ ਤੁਹਾਨੂੰ? ਹਾਂਜੀ ਸਰ, ਕਿੱਦਾਂ ਸਰ ਉਹ ਜਾਮ ਨਹੀਂ ਲਾ ਰਹੇ ਉੱਥੇ? ਸ਼੍ਰੀਮਾਨ ਜੀ, ਉਹ ਜਾਮ ਨਹੀਂ ਲੱਗ ਰਿਹਾ ਉੱਥੇ? ਮਾੜਾ ਦੇਖੋ ਸਹੀ ਸਰ, ਚਲਾਨ ਬਣਦਾ ਸਰ, ਨੋ ਪਾਰਕਿੰਗ ਦਾ ਬੋਰਡ ਲੱਗਾ ਹੋਇਆ, ਤੁਸੀਂ ਚਲਾਨ ਹੀ ਨਹੀਂ ਕਰ ਰਹੇ। ਸ਼੍ਰੀਮਾਨ ਜੀ ਇੱਧਰ ਦੇਖੋ ਸਰ, ਉਹ ਦੇਖੋ ਤੁਸੀਂ ਟ੍ਰੈਫਿਕ ਕਲੀਅਰ ਕਰਾ ਰਹੇ ਹੋ, ਜਾਮ ਉਹ ਮੋਟਰਸਾਈਕਲ ਖੜੇ ਆ ਸਰ।
ਸ਼੍ਰੀਮਾਨ ਜੀ, ਡਿਊਟੀ ਕਰਨ ਦਿਓ, ਡਿਊਟੀ ਕਰਨ ਦਿਓ ਸਾਨੂੰ, ਡਿਊਟੀ ਕਰਨ ਦਿਓ।
ਉਹ ਡਿਊਟੀ ਨਹੀਂ ਹੈਗੀ, ਉਹ ਡਿਊਟੀ ਨਹੀਂ ਹੈਗੀ ਉਹ।
ਸ਼੍ਰੀਮਾਨ ਜੀ, ਵੀਆਈਪੀ ਡਿਊਟੀ ਪਈ ਹੈ।
ASI ਸਾਹਿਬ, ASI ਸਾਹਿਬ ਮੇਰੀ ਗੱਲ ਸੁਣੋ।
ਸ਼੍ਰੀਮਾਨ ਜੀ, ਵੀਆਈਪੀ ਡਿਊਟੀ ਪਈ ਹੈ, ਸਾਨੂੰ ਡਿਊਟੀ ਟ੍ਰੈਫਿਕ ਸਮੱਸਿਆ।
ਬਹੁਤ ਵਧੀਆ ਸਰ, ਮੈਂ ਕਹਿ ਰਿਹਾ ਮੈਂ ਆਪਣੇ ਕੈਮਰੇ ਤੇ, ਮੈਂ ਕਿਹਾ ਸਰ ਵਿਹਲੇ ਟਾਈਮ ਨਹੀਂ, ਉਹ ਐਕਟਿਵਾ ਤਾਂ ਸਰ ਲੱਗੀਆਂ ਹੋਈਆਂ, ਜਾਮ ਕਿੱਦਾਂ ਸਰ ਲੱਗਾ ਹੋਇਆ ਉਹਦੇ ਕਰਕੇ?
ਫਿਰ ਜਾਓ, ਫਿਰ ਅਜੇ ਰਹਿਣ ਤੋਂ ਬਾਅਦ ਚ ਆ ਜਾਓ, ਵਿਹਲੇ ਟਾਈਮ ਆ ਜਾਓ ਜੇ। ਆਹੋ, ਤੇ ਉਹ ਟ੍ਰੈਫਿਕ ਨੂੰ ਰੈਗੂਲੇਟ ਕਰਾਈਏ ਕਿ ਅਸੀਂ ਐਕਟਿਵਾ ਤੇ ਚਲਾਨ ਕਰੀਏ? ਚਲਾਨ ਅਜੇ ਬੰਦ ਆ।
ਉਹਦੇ ਘਰ ਚਲਾਨ ਬੰਦ ਸਰ, ਕਿੰਨੇ ਗਿਆ ਤੁਹਾਨੂੰ? ਚਲਾਨ ਬੰਦ ਕੀਤੇ ਗਏ ਆ? ਕੌਣ ਸਰ, ਕੌਣ ਕਿੰਨੇ ਕੀਤਾ ਚਲਾਨ ਬੰਦ, ਦੱਸੋ ਮੈਨੂੰ। ਕਿੱਥੋਂ ਆਦੇਸ਼ ਹੈ ਤੁਹਾਨੂੰ ਚਲਾਨ ਬੰਦ ਦੇ?
ਤੁਸੀਂ ਸ਼੍ਰੀਮਾਨ ਜੀ ਸਾਨੂੰ ਕਿਉਂ ਹਰਾਸਮੈਂਟ ਕਰ ਰਹੇ?
ਓ ਸ਼੍ਰੀਮਾਨ ਜੀ,
ਸਾਨੂੰ ਡਿਊਟੀ ਕਰਨ ਦਿਓ।
ਅੱਛਾ ਸਰ, ਹਰਾਸਮੈਂਟ ਹੈ ਜੀ, ਵਾਹ ਜੀ ਵਾਹ ਜੀ।
ਹਰਾਸਮੈਂਟ ਕਰ ਰਹੇ ਤੁਸੀਂ ਸਾਨੂੰ ਯਾਰ।
ਡਿਊਟੀ ਤੁਸੀਂ ਨਿਭਾਓ, ਬਹੁਤ ਵਧੀਆ ਕਰ ਰਹੇ ਹੋ ਡਿਊਟੀ।
ਇੱਧਰ ਦੇਖੋ ਤੇ ਕਿੰਨਾ ਜਾਮ ਲੱਗਾ।
ਮੈਂ ਕਿਹਾ ਸਰ ਤੁਹਾਡੀ ਹੈਲਪ
ਓਏ ਅਸੀਂ ਜਾਮ ਦੇਖੀਏ ਕਿ ਤੁਹਾਨੂੰ ਦੇਖੀਏ ਅਸੀਂ ਪਹਿਲਾਂ?
ਹੀ ਕਰ ਰਹੇ ਹਾਂ ਕਿ ਤੁਸੀਂ ਬਹੁਤ ਵਧੀਆ ਡਿਊਟੀ ਕਰ ਰਹੇ ਹੋ।
ਕੋਈ ਨਹੀਂ, ਸਾਨੂੰ
ਉੱਥੇ ਸਰ ਐਕਟਿਵਾ ਲੱਗੀ ਹੁੰਦਾ, ਚਲਾਨ ਕੌਣ ਦੇਖੂਗਾ?
ਮਤਲਬ ਉਹਨਾਂ ਦਾ ਚਲਾਨ ਕੋਈ ਨਹੀਂ ਕਰ ਸਕਦਾ, ਤੁਹਾਨੂੰ ਮਨਾ ਕੀਤਾ ਹੋਇਆ। ਏਪੀਜੇ ਕਾਲਜ ਨੇ ਮਨਾ ਕਰਤਾ ਤੁਹਾਨੂੰ ਕਿ ਚਲਾਨ ਨਹੀਂ ਕਰਨਾ।
ਇਹ ਟ੍ਰੈਫਿਕ ਇਹਨੂੰ ਰੈਗੂਲਰ ਨਾ ਕਰੀਏ ਟ੍ਰੈਫਿਕ ਨੂੰ?
ਨਾ ਸਰ, ਕਰੋ ਬਿਲਕੁਲ ਡਿਊਟੀ, ਉਹ ਸਰ ਡਿਊਟੀ ਉਹਦੇ ਕਰਕੇ ਜਾਮ ਲੱਗਾ, ਉਹ ਜਾਮ ਨਹੀਂ ਹੈਗਾ।
ਤੇ ਫਿਰ ਸਾਨੂੰ ਡਿਊਟੀ ਕਰਨ ਤੋਂ ਕਿਉਂ ਸਾਨੂੰ ਹਰਾਸਮੈਂਟ ਕਰ ਰਹੇ ਜੀ?
ਹਰਾਸਮੈਂਟ ਸਰ, ਤੁਸੀਂ ਹਮੇਸ਼ਾ ਇੱਦਾਂ ਕਹਿੰਦੇ ਹਰਾਸਮੈਂਟ। ਜੇ ਮੀਡੀਆ ਤੁਹਾਡੇ ਨਾਲ ਸਾਥ ਦੇ ਰਿਹਾ ਆ, ਤੁਹਾਡੀ ਹੈਲਪ ਕਰ ਰਿਹਾ ਕਿ ਚਲਾਨ ਕਰੋ ਸਰ, ਟ੍ਰੈਫਿਕ ਨਿਕਲੇ, ਤੁਸੀਂ ਸਰ ਉਹਨੂੰ ਹਰਾਸਮੈਂਟ ਕਹੀ ਜਾ ਰਹੇ ਹੋ। ਦੱਸੋ ਮੈਨੂੰ।
ਇਹ ਜਾਮ ਨਾ ਕਢਾਈਏ ਟ੍ਰੈਫਿਕ, ਨਾ ਰੈਗੂਲਰ ਕਰੀਏ?
ਕਢਾਓ ਸਰ, ਮੈਂ ਕਢਾਓ, ਕਢਾਓ ਤੇ ਉਹਦਾ ਚਲਾਨ।
ਇਹ ਸਾਡੀ ਆ ਜਿਹੜੀ ਟ੍ਰੈਫਿਕ ਰੈਗੂਲਰ ਕਰਨੀ ਹੈ, ਸਾਡੀ ਡਿਊਟੀ ਨਹੀਂ ਬਣਦੀ ਸ਼੍ਰੀਮਾਨ ਜੀ?
ਅੱਛਾ ਸਰ, ਉਹ ਜੇ ਉਹ ਉੱਥੇ ਐਕਟਿਵਾ ਨਾ ਲੱਗੇ ਤੇ ਜਾਮ ਹੋਵੇ ਨਾ? ਜੇ ਸਰ ਐਕਟਿਵਾ ਨਾ ਲੱਗੇ ਤਾਂ ਜਾਮ ਹੋਵੇ ਨਾ? ਕੋਈ ਸਰ ਜਵਾਬ ਹੈ ਨਹੀਂ ਤੁਹਾਡਾ ਇਸ ਬਾਰੇ, ਕਿਉਂ ਲਵਾ ਰਹੇ ਤੁਸੀਂ?
ਆ ਮਾਰੋ ਕੈਮਰਾ, ਕਿੱਥੇ ਜਾਮ ਹੈ?
ਉਹ ਸਰ ਕੀ ਐਕਟਿਵਾ, ਉਹ ਐਕਟਿਵਾ ਕਿੱਦਾਂ ਲੱਗੀਆਂ ਸਰ ਉੱਥੇ?
ਕਿੱਥੇ ਜਾਮ, ਕਿੱਥੇ ਆ? ਕਿੱਥੇ ਜਾਮ ਲੱਗਾ, ਕਿੱਥੇ? ਮੈਨੂੰ ਦਿਖਾਓ।
ਬੋਰਡ ਦੱਸ ਦਿਓ ਕਾਹਦਾ ਵਾਲਾ।
ਰੋਡ ਖਾਲੀ ਪਿਆ ਸ਼੍ਰੀਮਾਨ ਜੀ, ਕਿੱਥੇ ਜਾਮ ਆ?
ਮੈਂ ਕਿਹਾ ਸਰ ਬੋਰਡ ਦੱਸ ਦਿਓ ਕਾਹਦਾ ਉਹ ਵਾਲਾ। ਟ੍ਰੈਫਿਕ ਪੁਲਿਸ ਮੁਲਾਜ਼ਮ ਹੋਣਾ ਸਰ, ਬੋਰਡ ਦੱਸੋ ਕਾਹਦਾ ਉਹ ਬੋਰਡ।
ਪਹਿਲਾਂ ਟ੍ਰੈਫਿਕ ਰੈਗੂਲਰ ਕਰਾਂਗੇ, ਬਾਅਦ ਚ ਉਹਨਾਂ ਲਿਓ।
ਮੈਂ ਕਿਹਾ ਸਰ ਬੋਰਡ ਦੱਸੋ ਕਾਹਦਾ ਉਹ। ਬੋਰਡ ਤੇ ਨੌਲੇਜ ਹੈ ਸਰ, ਟ੍ਰੈਫਿਕ ਮੁਲਾਜ਼ਮ ਹੋ ਤੁਸੀਂ, ਬੋਰਡ ਦੀ ਨੌਲੇਜ ਹੈਗੀ ਤੁਹਾਨੂੰ? ਪਤਾ ਸਾਈਨ ਪਤਾ ਨਾ ਸਰ ਬੋਰਡ ਦੇ ਕਾਹਦਾ ਸਾਈਨ ਆ ਉਹ ਵਾਲਾ? ਨਾ ਸਾਈਨ ਤੇ ਨਹੀਂ ਪਤਾ ਸਰ, ਤੁਸੀਂ ਟ੍ਰੈਫਿਕ ਮੁਲਾਜ਼ਮ ਹੋ ਸਰ ਤੁਸੀਂ, ਤੁਹਾਨੂੰ ਸਾਈਨ ਤੇ ਨਹੀਂ ਪਤਾ।